Three, two, one.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ, ਜਿਹਦਾ ਤੁਹਾਡੇ ਆਪਣੇ YouTube channel ਦੇ ਵਿੱਚ, ਜਿਹਦਾ ਨਾਮ ਹੈ Amrit kahlon Music। ਤੇ ਹੋਰ ਦੱਸੋ, ਠੀਕ ਠਾਕ ਹੋ ਸਾਰੇ? ਤੇ ਸਵੇਰ ਦੇ ਗਿਆਰਾਂ ਵੱਜ ਗਏ ਆ ਤੇ ਹੁਣੇ ਆਪਾਂ ਉੱਠੇ ਸੀ। ਤੇ ਵੀਡੀਓ ਤੁਹਾਨੂੰ ਵਧੀਆ ਲੱਗਦੀ, ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਹਾਂਜੀ, ਹੋਰ ਦੱਸੋ ਕਿਵੇਂ ਗੱਲਬਾਤ ਘੈਂਟ? ਹੁਣ ਆਪਾਂ ਕਰਦੇ ਹਾਂ ਘਰ ਦਾ ਕੰਮ ਧੰਦਾ ਕੋਈ, ਆਪਾਂ ਆਪਣਾ ਉਹੀ ਕੰਮ ਪਤਾ ਹੀ ਆ ਤੁਹਾਨੂੰ। ਚਲੋ ਜੀ, ਮਿਲਦੇ ਆ ਤੁਹਾਨੂੰ, ਕੰਮ ਕੁਮ ਕਰ ਲਈਏ। ਆਹੋ ਬੰਦਾ ਮੇਰਾ ਯਾਰ ਕਸਾ ਬਾਤ ਕਰਤਾ ਹੈ ਤੂੰ ਬੱਚਾ ਜੀ, हम तो कैसा सदा देंगे का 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 सरदारनी जी उधर सुका है सुके था बात आता बजाता बैठा करता था तुम तो ज्यादा करता था। ਵੀਰੋ, ਆਪਾਂ ਆ ਗਏ ਪੈਲੀ ਤੇ ਪੱਠੇ ਲੈਣ ਵਾਸਤੇ। ਭਾ ਆ ਗਿਆ ਸੀ ਟਾਈਮ ਨਾਲ ਹੀ ਤੇ ਭਾ ਵੱਢਣ ਲੱਗ ਪਿਆ ਵਾ ਤੇ ਭਾ ਨੇ ਵੱਢਦੇ ਆ ਜਿੰਨੇ ਆਪਾਂ ਵੱਢਦੇ ਇੱਕ ਦਿਨ 'ਚ। ਤੇ ਹੁਣ ਆਪਾਂ ਚੁੱਕਨੇ ਆ। ਅਜੇ ਭਾ ਨੇ ਥੋੜੇ ਵੱਢੇ ਆ, ਥੋੜੇ ਜਿਹੇ ਰਹਿ ਗਏ ਆਪਣੇ ਵੱਢਣ ਵਾਲੇ। ਤੇ ਭਾ ਵੱਢੂਗਾ ਤੇ ਆਪਾਂ ਫਿਰ ਪਾਊ ਪਾਵਾਂਗੇ ਤੇ ਚੁੱਕ ਕੇ ਲੈ ਜਾਂਗੇ ਨਾਲ। ਮੇਰੀ ਫੋਟੋ ਹੋਣੀ ਨਹੀਂ। ਭਾ ਵੱਢ ਰਿਹਾ ਸੂ, ਹੁਣ ਮਾਲ ਨੂੰ ਖਵਾ ਦੇਵਾਂਗੇ ਸੂ। ਤੇ ਮਾਲ ਹਰਾ ਖਾਣ ਨਾਲ ਨਾ ਮਾਲ ਹੋਰ ਰਾਜੀ ਹੋ ਜਾਂਦਾ ਸੂ। ਇਸ ਕਰਕੇ ਇਹ ਪਾਕਿਸਤਾਨੀ ਬੋਲਦਾ, ਉੱਦਾਂ ਹੀ ਬੋਲਦਾ ਹਾਸੇ ਲਈ, ਉੱਦਾਂ ਤੇ ਸੀਰੀਅਸ ਨਾ ਲਿਓ ਜ਼ਿਆਦਾ। ਮੈਂ ਉੱਦਾਂ ਜਦੋਂ ਮਾੜਾ ਜਿਹਾ ਆਪਣਾ ਮੱਠਾ ਮੱਠਾ ਕਹਿ ਦਿੰਦਾ ਆਪਾਂ ਜਦੋਂ ਪੰਜਾਬੀ, ਉੱਦਾਂ ਹੀ ਕਰਦਾ ਮੈਂ ਤਾਂ ਕਰਕੇ। ਹੋਰ ਬਸ ਹੁਣ ਪੱਠੇ ਚੁੱਕਾਂਗੇ, ਫਿਰ ਕ- ਕੁਤਰਾਂਗੇ, ਪਾਵਾਂਗੇ, ਫਿਰ ਨਹਾ ਨੂਹ ਕੇ ਆਪਾਂ ਵਿਹਲੇ ਚਿੱਟੇ, ਜਿਹਨੂੰ ਕਹਿੰਦੇ ਚਿੱਟੇ ਵਿਹਲੇ, ਉਹ ਵਿਹਲੇ ਆਣੇ। ਫਿਰ ਆਪਾਂ ਵਿਹਲੇ, ਫਿਰ ਆਪਾਂ ਨੂੰ ਸਾਰਾ ਦਿਨ ਕੋਈ ਕੰਮ ਨਹੀਂ, ਕੋਈ ਕੱਖ ਨਹੀਂ, ਫਿਰ ਵਿਹਲੇ। ਚਲੋ ਜੀ, ਮਿਲਦੇ ਆ ਤੁਹਾਨੂੰ, ਕੰਮ ਧੰਦਾ ਕਰ ਲਈਏ। ਓਕੇ ਜੀ। ਬੰਦੇ ਆਉਂਦੇ ਆ ਤੇ ਆਪਾਂ ਪਾ ਕੇ ਰੱਖਾਂਗੇ, ਬੰਦੇ ਆਉਂਦੇ ਆ ਉਹ ਚੁਕਾ ਜਾਣਗੇ। ਪੰਡ ਭਾਰੀ ਹੋ ਜਾਂਦੀ ਹੈ ਨਾ, ਫਿਰ ਚੱਕੀ ਨਹੀਂ ਸੀ ਜਾਂਦੀ।
ਮਾਸ਼ਾਅੱਲਾ ਮੱਝਾਂ ਆਪਣੇ ਕੋਲ ਕਾਫੀ ਨੇ। ਇਹ ਸੀਰੀਅਸ ਨਾ ਲਿਆ ਕਰੋ, ਉਦਾਂ ਮੈਂ ਹਾਸੇ ਮਜ਼ਾਕ 'ਚ ਗੱਲਾਂ ਕਰਦਾ ਹਾਂ, ਕਿਉਂਕਿ ਕਈ ਬੰਦੇ ਸੀਰੀਅਸ ਲੈ ਜਾਂਦੇ ਆ, ਤਾਂ ਕਰਕੇ ਆਪਾਂ ਕਹਿੰਦੇ ਨਹੀਂ ਬਹੁਤੀਆਂ ਏਦਾਂ, ਪਰ ਆਪਾਂ ਉਦਾਂ ਹਾਸੇ ਮਜ਼ਾਕ ਲਈ ਕਰ ਦਈਦਾ ਇਹੋ ਜਿਹੀ ਗੱਲ। ਹਾਸੇ ਕੁਛ ਨਹੀਂ ਹੋਇਆ। ਪੱਠੇ ਨਾ ਬਹੁਤ ਤਗੜੇ ਹੋ ਗਏ ਨਾ, ਸਰੋਂ ਸਰੋਂ ਚੜ ਗਈ ਬਹੁਤ ਜ਼ਿਆਦਾ, ਬਰਸਨ ਥੱਲੇ ਥੱਲੇ ਰਹਿ ਗਿਆ। ਹੋਰ ਇਹਨੂੰ ਆਪਾਂ ਛੇਤੀ ਛੇਤੀ ਵੱਢਾਂਗੇ ਨਾ, ਫਿਰ ਮਗਰ ਬਰਸਨ ਪਏਗਾ। ਵੇਖੋ ਬਰਸਨ ਕਿੰਨਾ ਆਇਆ ਮਗਰ, ਉਹ ਮਗਰ ਹੁਣ ਬਰਸਨ ਵਧੀਆ ਮ- ਮੱਛਰ ਰਿਹਾ। ਮੈਂ ਕਹਿ ਸਕਦੇ ਹਾਂ ਆਪਾਂ ਹੁਣ ਸਰੋਂ ਨੇ ਪੱਠੇ ਗਾਲਤੇ ਆ, ਬਹੁਤ ਜ਼ਿਆਦਾ ਹੋ ਗਈ, ਹਾਲੋਂ ਬਹੁਤ ਪਾਤੀ ਨਾ ਇਹ, ਤਾਂ ਕਰਕੇ। ਨਹੀਂ ਆਪਣੇ ਆ ਜਾ ਭਾ, ਭਾ ਆ ਜਾ, ਆ ਜਾ, ਬਾਅਦ ਚ ਵੱਢੀਂ ਤੂੰ ਤੂੰ ਓਏ, ਆ ਜਾ, ਆ ਜਾ ਜੱਟਾ, ਫੜ ਪਾਣੀ ਚੁੱਕੀ ਇੱਥੇ ਲੈ ਚੱਲ। ਆਪਣੀ ਪੰਡ ਬਹੁਤ ਭਾਰੀ ਸੀ, ਬੜੀ ਔਖੀ ਕਰੀ। ਨਹੀਂ ਜ਼ੋਰ ਨਾਲ ਚੁੱਕੀ ਪਈ, ਪੱਠੇ ਗਿੱਲੇ ਆ ਤੇ ਵੱਡੇ ਵੀ ਆ ਨਾ, ਤਰੇਲ ਬਹੁਤ ਪੈਂਦੀ, ਤਾਂ ਕਰਕੇ ਭਾਰਾ ਕਰਨਾ। ਅਰੇ ਸਾਹ ਤੇ ਸਾਹ ਨਹੀਂ ਆਉਣ ਦੇਣਾ, ਥੋੜੇ ਪਾ ਲੈਣੀ ਆ ਸਾਰੀ ਸਾਰੀ। ਆਹ ਹੁਣ ਤਾਂ ਧੁੱਪ ਅੱਛੀ ਲੱਗਦੀ ਸੀ, ਕੰਮ ਟਾਈਮ ਨਾਲ ਹੋ ਜਾਂਦਾ ਸੀ। ਹਾਂ।
ਲਓ ਵੀ ਆਪਣੀ ਦੂਜੀ ਪੰਡ ਵੀ ਪੂਰੀ ਹੋ ਗਈ। ਆ ਜਾ ਭਾ। ਹਾਂ, ਪੂਰਾ ਪੱਕਾ ਇਰਾਦੇ ਦਾ, ਜਦੋਂ ਤੱਕ ਉਹਦਾ ਟੱਕ ਪੂਰਾ ਨਾ ਨਾ ਉਦੋਂ ਤੱਕ ਉਹਨੇ ਪੱਠੇ ਨਹੀਂ ਭਜਾਉਣਾ। ਉਹਨੇ ਆ ਗਿਆ, ਹੁਣ ਉਹ ਵੀ ਲੈ ਕੇ ਆਊਗਾ ਤੇ ਨਵੇਂ ਸਿਰੋਂ ਆਪਣੀ ਪੰਡ ਖੜੂਗਾ। ਦੂਜੀ ਤੀਜੀ ਪੰਡ ਭਾ ਦੀ ਖੜੇਗੀ। ਹਾਂ, ਬਾਰਾਂ ਵੱਜ ਗਏ। ਇੱਥੇ ਹਲੇ ਚੱਲ ਮਲ। ਇਹ ਆਪਣੀ ਸਬਜ਼ੀ ਆ, ਇਹ ਆਲੂ ਬੀਜੇ ਆ ਥੋੜੇ ਜਿਹੇ। ਆਪਾਂ ਇਸ ਵਾਰੀ ਪਹਿਲਾਂ ਐਕਸਪੈਰੀਮੈਂਟ ਕੀਤਾ ਵੀ ਵਧੀਆ ਉੱਗਦੇ ਆ, ਤਾਂ ਕਰਕੇ ਇੰਨੇ ਕੁ ਬੀਜੇ ਆ, ਵੀ ਵਧੀਆ ਰਿਜ਼ਲਟ ਰਿਹਾ ਫਿਰ ਅਗਲੀ ਵਾਰੀ ਵੱਧ ਬੀਜਾਂਗੇ। ਤੇ ਉਹ ਮਟਰ ਬੀਜੇ ਆ ਹਰੇ, ਉਹ ਵੀ ਅਗਲੀ ਵਾਰੀ ਵੱਧ ਬੀਜਾਂਗੇ, ਵਧੀਆ ਅਸਰ ਰਿਹਾ। ਤੇ ਇੱਧਰ ਲਸਣ, ਲਸਣ ਅਸੀਂ ਖੁੱਲ੍ਹਾ ਬੀਜਿਆ, ਲਸਣ ਬੀਜਿਆ ਤੇ ਤੇਲ ਆਪਣੇ ਘਰ ਦਾ, ਇਹ ਦੇਸੀ ਸਰੋਂ ਤੇ ਆਲੂ ਆ ਤੇ ਉਹ ਪਾਲਕ ਆ ਤੇ ਧਨੀਆ। ਥੋੜੀ ਸਬਜ਼ੀ ਇੱਧਰ, ਥੋੜੀ ਪਰਲੇ ਬੰਨੇ ਬੀਜੀ ਆ, ਹਲਦੀ ਹੁਲਦੀ ਪਰਲੇ। ਤੇ ਪੰਡ ਆਪਣੀ ਪਾਰੀ ਜ਼ਿਆਦਾ ਸੀ ਤੇ ਮੇਰੇ ਕੋਲ ਤੇ ਭਾਅ ਕੋਈ ਨਹੀਂ ਚੁੱਕੀ ਗਈ। ਹੁਣ ਬੰਦੇ ਬੁਲਾਏ ਆ, ਉਹ ਆਉਣਗੇ, ਉਹ ਫਿਰ ਚੁੱਕਾਂਗੇ। ਬੰਦੇ ਥੋੜੇ ਹੀ ਬੁਲਾਏ ਆ, ਤੁਸੀਂ ਕਿ ਸਾਰੇ ਬੰਦਾ ਕੁੱਟਣਾ ਥੋੜੀ ਇੱਥੇ। ਇੱਕ ਦੋ ਬੰਦੇ ਨੂੰ ਬੁਲਾਇਆ, ਉਹਨੂੰ ਆਊਗਾ ਚੁਕਾਊਗਾ। ਚਾਰ ਜਣੇ ਹੋਵਾਂਗੇ ਨਾ ਫਿਰ ਤਾਂ ਚੁੱਕੀ ਜਾਊਗੀ। ਚੌੜ ਚੌੜ ਤੇ ਜ਼ਿਆਦਾ ਪਾ ਲਈ ਸੀ ਤੇ ਪੱਠੇ ਗਿੱਲੇ ਨਾ ਤਰੇਲ ਵਾਲੇ, ਚੱਕਣ 'ਚ ਔਖੀ ਹੁੰਦੀ ਸੀ, ਤਾਂ ਕਰਕੇ।
ਤੇ ਬੰਦੇ ਆਪਣੇ ਆ ਗਏ ਨੇ ਤੇ ਹੁਣ ਆਜੋ ਆਜੋ। ਚਲੋ ਜੀ, ਮਿਲਦੇ ਆ। ਪੱਠੇ ਚੁੱਕ ਜੀਏ ਪਹਿਲਾਂ। ਆ ਗਈ ਆ ਕਿਹੜਾ ਜੀ ਨੂੰ ਕਰਦੇ ਆ। ਅਮਰੂਦ ਆਪਾਂ ਤੋੜ ਲਿਆ ਆਪਣਾ ਬੂਟਾ ਪੈਲੀ ਚ। ਇਹਨੂੰ ਬਹੁਤ ਮੋਟਾ ਮੋਟਾ ਅਮਰੂਦ ਲੱਗਦਾ। ਇੱਕ ਬੂਟਾ ਉਹ ਵੀ ਹੈਗਾ ਪਿੱਛੇ ਪਿੱਛੇ, ਤੇ ਉਹਨੂੰ ਵੀ ਅਮਰੂਦ ਬਹੁਤ ਮੋਟਾ, ਉਹਦੇ ਲਾਲ ਹੁੰਦੇ ਆ, ਇਹਦੇ ਚਿੱਟੇ ਸੂ।